A B P ਸਾਂਝਾ ਤੁਹਾਨੂੰ ਰੱਖੇ ਅੱਗੇ।
ਰਣਜੀ ਮੁਕਾਬਲੇ ਵਿੱਚ ਖੱਬੇ ਹੱਥ ਦੇ ਸਪਿਨ ਗੇਂਦਬਾਜ਼ ਵਰੁਣ ਸੂਦ ਦੀ ਸ਼ਾਨਦਾਰ ਗੇਂਦਬਾਜ਼ੀ ਦੇ ਚੱਲਦੇ ਦਿੱਲੀ ਨੇ ਗੁਜਰਾਤ ਤੇ ਵੱਡੀ ਜਿੱਤ ਦਰਜ ਕੀਤੀ। ਦਿੱਲੀ ਨੇ ਇਸ ਮੁਕਾਬਲੇ ਵਿੱਚ ਗੁਜਰਾਤ ਨੂੰ ਇੱਕ ਪਾਰੀ ਅਤੇ ਇੱਕ ਸੌ ਨੌਂ ਦੌੜਾਂ ਨਾਲ ਮਾਤ ਦਿੱਤੀ। ਦਿੱਲੀ ਨੇ ਪਹਿਲੀ ਪਾਰੀ ਵਿੱਚ ਉਨਮੁਕਤ ਚੰਦ ਅਤੇ ਵਰਿੰਦਰ ਸਹਿਵਾਗ ਦੇ ਸੈਂਕੜਿਆਂ ਦੇ ਚੱਲਦੇ ਸਕੋਰ ਬੋਰਡ ਤੇ ਚਾਰ ਸੌ ਪੱਚੀ ਰਨ ਖੜੇ ਕੀਤੇ। ਜਵਾਬ ਵਿੱਚ ਗੁਜਰਾਤ ਦੀ ਟੀਮ ਮਹਿਜ਼ ਡੇਢ ਸੌ ਦੌੜਾਂ ਤੇ ਹੀ ਢੇਰ ਹੋ ਗਈ। ਇਸ ਪਾਰੀ ਵਿੱਚ ਵਰੁਣ ਨੇ ਚਾਰ ਜਦਕਿ ਸ਼ਿਵਮ ਨੇ ਦੋ ਵਿਕਟਾਂ ਆਪਣੀ ਝੋਲੀ ਵਿੱਚ ਪਾਈਆਂ। ਪਹਿਲੀ ਪਾਰੀ ਵਿੱਚ ਦੋ ਸੌ ਪਚੱਤਰ ਦੌੜਾਂ ਪਿੱਛੇ ਹੋਣ ਤੋਂ ਬਾਅਦ ਗੁਜਰਾਤ ਦੀ ਟੀਮ ਦੂਜੀ ਪਾਰੀ ਵਿੱਚ ਵੀ ਕੋਈ ਕਮਾਲ ਨਹੀਂ ਕਰ ਪਾਈ ਅਤੇ ਦਿੱਲੀ ਦੇ ਗੇਂਦਬਾਜ਼ਾਂ ਸਾਹਮਣੇ ਗੁਜਰਾਤ ਦੇ ਬੱਲੇਬਾਜ਼ ਫਲਾਪ ਸਾਬਤ ਹੋਏ। ਇਸ ਪਾਰੀ ਵਿੱਚ ਗੁਜਰਾਤ ਦੀ ਪੂਰੀ ਟੀਮ ਇੱਕ ਸੌ ਛਿਆਹਠ ਰਨ ਤੇ ਸਿਮਟ ਗਈ। ਇਸ ਪਾਰੀ ਵਿੱਚ ਇੱਕ ਵਾਰ ਫਿਰ ਵਰੁਣ ਸੂਦ ਅਤੇ ਸ਼ਿਵਮ ਸ਼ਰਮਾ ਨੇ ਕਮਾਲ ਕੀਤਾ। ਵਰੁਣ ਨੇ ਛੇ ਜਦਕਿ ਸ਼ਿਵਮ ਨੇ ਚਾਰ ਵਿਕਟਾਂ ਹਾਸਲ ਕੀਤੀਆਂ।
A B P ਸਾਂਝਾ ਤੁਹਾਨੂੰ ਰੱਖੇ ਅੱਗੇ।